ਕਾਜਲ ਮਹੰਤ ਦੀ ਵਾਰਿਸ ਉਸ ਦੀ ਗੋਦ ਲਈ ਹੋਈ ਧੀ ਪਰੀ ਬਣੀ ਕਰੋੜਪਤੀ। ਫਿਲੋਰ ਦੇ ਨਜ਼ਦੀਕ ਪਿੰਡ ਗੜਾ ਦੀ ਵਸਨੀਕ ਸਮਾਜ ਸੇਵੀ ਅਤੇ ਗਰੀਬਾਂ ਦੀ ਮੱਦਦਗਾਰ ਮਾਈ ਕਾਜਲ ਮਹੰਤ ਪਿਛਲੇ ਦਿਨੀਂ ਫੋਤ ਹੋ ਗਏ ਸਨ। ਅੱਜ ਉਹਨਾਂ ਦੀ ਅਤਿੰਮ ਅਰਦਾਸ ਪਿੰਡ ਗੜਾ ਵਿਖੇ ਉਹਨੇ ਦੇ ਨਿਵਾਸ ਅਸਥਾਨ ਵਿਖੇ ਰੱਖੀ ਗਈ ਸੀ। ਉਹਨਾਂ ਦੀ ਅਤਿੰਮ ਅਰਦਾਸ ਤੋਂ ਬਾਅਦ ਉਹਨਾਂ ਦੇ ਚਾਰ ਚੇਲੇ ਜਿਨ੍ਹਾਂ ਵਿੱਚ ਪਵਨ ਮਹੰਤ, ਅਲੀਸ਼ਾ ਮਹੰਤ, ਲੱਕਸ਼ਤਾ ਮਹੰਤ ਅਤੇ ਰੂਹੀ ਮਹੰਤ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਅਤੇ ਉਹਨਾਂ ਕਿਹਾ ਕਿ ਕਾਨੂੰਨੀ ਤੌਰ ਤੇ ਮਾਈ ਕਾਜਲ ਮਹੰਤ ਨੇ ਸਾਨੂੰ ਆਪਣੇ ਚੇਲੇ ਬਣਾਇਆ ਹੋਇਆ ਸੀ। ਉਹਨਾਂ ਕਿਹਾ ਕਿ ਭਾਨੋ ਮਹੰਤ ਜੋ ਤਿੰਨ ਸਾਲ ਪਹਿਲਾਂ ਕਾਜਲ ਮਾਈ ਦਾ ਡੇਰਾ ਛੱਡ ਕੇ ਚਲੀ ਗਈ ਸੀ ਅਤੇ ਮਾਤਾ ਜੀ ਨੇ ਉਸ ਨੂੰ ਬੇਦਖਲ ਕਰ ਦਿੱਤਾ ਸੀ। ਹੁਣ ਮਾਈ ਦੇ ਫੋਤ ਹੋਣ ਤੋਂ ਬਾਅਦ ਇਹ ਭਾਨੋ ਮਹੰਤ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੀ ਹੈ ਅਤੇ ਸਾਡੇ ਡੇਰੇ ਤੇ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੀ ਹੈ। ਅਗਰ ਜੇਕਰ ਸਾਨੂੰ ਕਿਸੇ ਨੂੰ ਕੁਝ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਭਾਨੋ ਮਹੰਤ ਦੀ ਹੋਵੇਗੀ। ਨਾਲ ਉਹਨਾਂ ਇਹ ਵੀ ਕਿਹਾ ਕਿ ਜੋ ਕਾਜਲ ਮਾਈ ਦੀ ਸਾਰੀ ਪ੍ਰੋਪਰਟੀ ਹੈ, ਉਹ ਪ੍ਰੋਪਰਟੀ ਉਹਨਾਂ ਦੀ ਗੋਦ ਲਈ ਹੋਈ ਉਹਨਾਂ ਦੀ ਧੀ ਪਰੀ ਦੀ ਹੈ, ਸਾਡਾ ਇਸ ਤੇ ਕੋਈ ਹੱਕ ਨਹੀਂ ਹੈ। ਨਾਲ ਹੀ ਉਹਨਾਂ ਪਿੰਡ ਗੜਾ ਦੀ ਪੰਚਾਇਤ ਤੇ ਆਰੋਪ ਲਗਾਉਂਦਿਆਂ ਕਿਹਾ ਕਿ ਪਿੰਡ ਗੜਾ ਦੀ ਪੰਚਾਇਤ ਅਤੇ ਪਿੰਡ ਵਾਸੀ ਵੀ ਭਾਨੋ ਮਹੰਤ ਦਾ ਸਾਥ ਦੇ ਰਹੇ ਹਨ। ਜਦੋਂ ਇਸ ਬਾਰੇ ਪਿੰਡ ਦੀ ਪੰਚਾਇਤ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ, ਅਸੀਂ ਕਿਸੇ ਦੀ ਮਦਦ ਨਹੀਂ ਕਰਦੇ। ਕਾਜਲ ਮਾਈ ਦੇ ਡੇਰੇ ਦੀ ਦਾਅਵੇਦਾਰੀ ਲਈ ਕਾਜਲ ਮਾਈ ਦੇ ਚੇਲੇ ਆਪਸ ਵਿੱਚ ਝਗੜਾ ਕਰ ਰਹੇ ਸਨ। ਉਹਨਾਂ ਦਾ ਝਗੜਾ ਖਤਮ ਕਰਨ ਲਈ ਅਸੀਂ ਪੰਚਾਇਤ ਕੀਤੀ ਸੀ, ਲੇਕਿਨ ਉਹ ਬੇਸਿੱਟਾ ਨਿਕਲੀ। ਪਿੰਡ ਦੀ ਪੰਚਾਇਤ ਨੇ ਕਿਹਾ ਕਿ ਅਸੀਂ ਆਪਣੇ ਪਿੰਡ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ। ਜੋ ਵੀ ਵਿਅਕਤੀ ਪਿੰਡ ਦਾ ਮਾਹੌਲ ਖਰਾਬ ਕਰੇਗਾ, ਪਿੰਡ ਦੀ ਪੰਚਾਇਤ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਵਾਏਗੀ। ਦੂਸਰੇ ਪਾਸੇ ਭਾਨੋ ਮਹੰਤ ਨਾਲ ਗੱਲਬਾਤ ਕੀਤੀ ਤਾਂ ਉਸ ਨੇ ਕਿਹਾ ਕਿ ਮੈਂ ਕਾਜਲ ਮਾਈ ਦਾ ਅਸਲੀ ਚੇਲਾ ਹਾਂ। ਮੇਰੇ ਜਿੰਨੇ ਵੀ ਸਰਕਾਰੀ ਦਸਤਾਵੇਜ਼ ਹਨ, ਉਹਨਾਂ ਤੇ ਕਾਜਲ ਮਾਈ ਦਾ ਨਾਮ ਚੜ੍ਹਿਆ ਹੋਇਆ ਹੈ ਅਤੇ ਪਿੰਡ ਗੜਾ ਦਾ ਮੇਰਾ ਆਧਾਰ ਕਾਰਡ ਹੈ ਅਤੇ ਮੇਰੀ ਵੋਟ ਵੀ ਪਿੰਡ ਗੜਾ ਦੀ ਬਣੀ ਹੋਈ ਹੈ। ਇਹ ਜੋ ਨਵੇਂ ਚਾਰ ਨਕਲੀ ਚੇਲੇ ਬਣੇ ਹਨ, ਉਹਨਾਂ ਕੋਲ ਕੋਈ ਸਰਕਾਰੀ ਦਸਤਾਵੇਜ਼ ਨਹੀਂ ਹਨ। ਉਹਨਾਂ ਕਿਹਾ ਕਿ ਮੈਂ ਅਤੇ ਬੱਚੀ ਪਰੀ ਹੀ ਮਾਈ ਕਾਜਲ ਦੇ ਅਸਲੀ ਵਾਰਿਸ ਹਾਂ। ਜੇਕਰ ਮਾਈ ਨੇ ਮੈਨੂੰ ਬੇਦਖਲ ਕੀਤਾ ਹੁੰਦਾ ਤਾਂ ਸਾਰੇ ਸਰਕਾਰੀ ਦਸਤਾਵੇਜ਼ਾਂ ਤੋਂ ਮੇਰਾ ਨਾਮ ਕੱਟਿਆ ਹੋਣਾ ਸੀ। ਉਹਨਾਂ ਕਿਹਾ ਕਿ ਜੇਕਰ ਮੇਰਾ ਬਣਦਾ ਹੱਕ ਮੈਨੂੰ ਨਾ ਮਿਲਿਆ ਤਾਂ ਮੈਂ ਮਾਈ ਦੇ ਘਰ ਅੱਗੇ ਆਤਮਦਾਹ ਕਰ ਲਵਾਂਗੀ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਮੈਂ ਪੰਮਾ ਸ਼ਹਿਜ਼ਾਦਾ ਬੋਲਦਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਕਹਿੰਦਾ, ਠੀਕ ਹੈ, ਹਾਂਜੀ ਆਇਆਂ ਨੂੰ ਕਹਿੰਦਾ। ਦੇਖੋ ਜੀ, ਜੋ ਬਾਵਨਾ ਮਹੰਤ ਆ, ਇਹ ਅੱਜ ਤੋਂ ਤਿੰਨ ਸਾਲ ਪਹਿਲਾਂ ਸਾਡੇ ਘਰ ਚੋਰੀ ਕਰਕੇ ਲੈ ਕੇ ਗਿਆ ਸੀ ਪਚਵੰਜਾ ਤੋਲੇ ਪੰਜ ਲੱਖ ਰੁਪਈਆ, ਠੀਕ ਹੈ ਜੀ। ਢਾਈ ਸਾਲ ਹੋ ਗਏ ਇਹਨੂੰ ਬਾਹਰ ਰਹਿੰਦੇ ਨੂੰ, ਠੀਕ ਹੈ, ਅੱਜ ਤੱਕ ਕਦੀ ਮਿਲਿਆ ਨਹੀਂ। ਇੱਥੇ ਮਾਤਾ ਬਿਮਾਰ ਰਹੀ ਹੈ ਇੰਨੀ, ਤੇ ਅੱਜ ਆਣ ਕੇ ਕਹਿੰਦਾ ਜੀ ਮੈਂ ਡੇਰੇ 'ਚ ਵੜਨਾ। ਇਹ ਨੂਰ ਮਹਿਲੀਆਂ ਦਾ ਚੇਲਾ ਆ। ਜੋ ਮਹੰਤਾਂ 'ਚ ਲੈਣ ਦੇਣ ਹੁੰਦਾ ਸਾਡਾ ਸਾਰਾ ਕੁਝ ਹੋਇਆ, ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ। ਸਾਡੇ ਗੁਰੂ ਨੇ ਉਹਨੂੰ ਬੇਦਖਲ ਕਰ ਦਿੱਤਾ ਆ। ਉਹਦੀ ਟੈਨਸ਼ਨ ਦੇ ਵਿੱਚ ਹੀ ਉਹ ਮਰੀ ਆ, ਬਾਵਨਾ ਦੀ ਟੈਨਸ਼ਨ 'ਚ ਮਰੀ ਆ। ਇੰਨੀ ਟੌਰਚਰ ਕਰਦੀ ਸੀ, ਇੰਨੀ ਟੌਰਚਰ ਕਰਦੀ ਸੀ ਨਾ ਉਹਨੂੰ ਮਾਤਾ ਨੂੰ ਵੀ ਤੁਸੀਂ ਗੱਲਾਂ ਹੀ ਛੱਡ ਦਿਓ। ਤੇ ਔਰ ਅੱਜ ਜਿੱਦਣ ਦੇ ਅਸੀਂ ਆਸ ਪਾ ਕੇ ਆਏ ਆ, ਦਸ ਦਿਨ ਹੋ ਗਏ ਆ, ਦਸ ਦਿਨ ਵੀ ਇੰਨੇ ਟੌਰਚਰ ਕਰ ਰਿਹਾ। ਕਦੀ ਕਿਸੇ ਦਾ ਫੋਨ ਆ ਰਿਹਾ, ਕਦੀ ਕਿਸੇ ਦਾ ਫੋਨ ਆ ਰਿਹਾ ਸਾਨੂੰ ਜੀ ਇੱਦਾਂ ਕਰੋ, ਇੱਦਾਂ ਕਰੋ।
ਅ- ਅਕਸਰ ਜਿਹੜਾ ਹੈਗਾ ਜਿਹੜਾ ਇਹ ਮਹੰਤਾਂ ਦਾ ਜਿਹੜਾ ਇੱਕ ਰਿਵਾਜ ਹੁੰਦਾ ਕਿ ਜੋ ਵੀ ਉਹਨਾਂ ਦਾ ਮਹੰਤਾਂ ਦੇ ਜਿਹੜੇ ਵਾਰਸ ਹੁੰਦੇ ਆ, ਉਹਨਾਂ ਦੀ ਪ੍ਰਾਪਰਟੀ ਤੋਂ ਇਲਾਵਾ ਪ੍ਰਾਪਰਟੀ ਉਹਨਾਂ ਦੀ ਨਿੱਜੀ ਆ, ਉਹ ਕਿਸੇ ਨੂੰ ਵੀ ਦੇ ਸਕਦੇ ਆ।
ਹਾਂਜੀ
ਜਿਹੜੇ ਪਿੰਡਾਂ ਦੇ ਜਿਹੜੇ ਵਧਾਈਆਂ ਲੈਂਦੇ ਆ, ਉਹ ਪਿੱਛੋਂ ਜਿਹੜਾ ਹੈਗਾ ਉਹਨਾਂ ਦੇ ਗੁਰੂਆਂ ਤੋਂ ਚੱਲਿਆ ਆ ਰਿਹਾ।
ਹਾਂਜੀ ਹਾਂਜੀ
ਅਕਸਰ ਜਿਹੜਾ ਮਹੰਤ ਆ, ਉਹ ਮਹੰਤਾਂ ਨੂੰ ਜਿਹੜਾ ਆਪਣੀ ਜਿਹੜੀ ਆ ਉਹ ਵਿਰਾਸਤ ਆ ਜਿਹੜੀ ਦੇ ਕੇ ਜਾਂਦੇ ਆ ਤੇ ਪਿੰਡਾਂ ਦੇ ਵਿੱਚ ਜਿਹੜੇ ਅਖਤਿਆਰ ਆ, ਤੁਹਾਨੂੰ ਕੇਸ ਬਿਹਾਫ ਤੇ ਉਹਨਾਂ ਨੇ ਆਪਣੇ ਅਖਤਿਆਰ ਦਿੱਤੇ?
ਹਾਂਜੀ।
ਤੁਹਾਡੇ ਕੋਲ ਕੋਈ ਲਿਖਤੀ ਸਬੂਤ ਹੈਗਾ ਇਸ ਚੀਜ਼ ਦਾ?
ਆਹ ਸਾਡੇ ਕੋਲ ਸਾਰੇ ਸਬੂਤ ਹੈ ਜੀ, ਅਸੀਂ ਉਹਨਾਂ ਦੇ ਚੇਲੇ ਆ।
ਦਿਖਾਓ।
ਠੀਕ ਹੈ ਜੀ, ਆਹ ਦੇਖੋ, ਅਸੀਂ ਉਹਨਾਂ ਦੇ ਚੇਲੇ ਆ ਔਰ ਅੱਜ ਦੇ ਨਹੀਂ ਬਾਰਾਂ ਚੌਦਾਂ ਸਾਲ ਹੋ ਗਏ ਆ।
ਹਾਂਜੀ। ਇਹ ਕਾਗਜ਼ ਦੇ ਵਿੱਚ ਕੀ ਲਿਖਿਆ ਹੋਇਆ ਜੀ ਐਫੀਡੇਵਿਟ 'ਚ?
ਠੀਕ ਹੈ ਜੀ, ਇਹਨਾਂ ਦੇ ਵਿੱਚ ਸਾਨੂੰ ਚੇਲੇ ਕੀਤਾ ਆ, ਉਹਨਾਂ ਦੇ ਵਿੱਚ ਸਾਰਾ ਕੁਝ ਲਿਖਿਆ ਆ।
ਅੱਛਾ ਜੀ।
ਠੀਕ ਹੈ ਨਾ। ਤੇ ਉਹ ਜਿਹੜਾ ਬਾਨੋ ਆ ਨਾ, ਉਹ ਸਾਡੇ ਨਾਲ ਧੱਕਾ ਕਰ ਰਿਹਾ ਆ। ਅਸੀਂ ਹੁਣ ਸਾਡੇ ਵੱਡੇ ਗੁਰੂ ਬੈਠੇ ਆ, ਉਹਨਾਂ ਨੇ ਕਿਹਾ ਵੀ ਤੁਸੀਂ ਆ, ਤੁਸੀਂ ਬਿਰਤਾਂ ਦੇ ਵਿੱਚ ਜਾਣਾ, ਮੰਗਣਾ ਖਾਣਾ ਤੁਸੀਂ ਆ ਨਾ। ਉਹ ਸਾਨੂੰ ਟੌਰਚਰ ਕਰ ਰਿਹਾ ਆ। ਜੇ ਕੱਲ੍ਹ ਨੂੰ ਸਾਡੇ ਨਾਲ ਹਵੀ ਨਵੀ ਹੁੰਦੀ ਆ, ਔਰ ਬਾਬਨਾ ਤੇ ਔਰ ਪਿੰਡ ਦੀ ਪੰਚਾਇਤ ਇਹ ਜ਼ਿੰਮੇਵਾਰ ਆ।
ਇੱਕ ਇੱਕ ਹੋਰ ਦੱਸਿਓ, ਜਿੱਦਾਂ ਕਾਜਲ ਮਹੰਤ ਫੌਤ ਹੋ ਗਏ ਆ, ਉਹਨਾਂ ਦੀ ਫੌਤ ਹੋਣ ਤੋਂ ਪਹਿਲਾਂ ਕਿੰਨਾ ਕੁ ਚਿਰ ਪਹਿਲਾਂ ਜਿਹੜੀ ਆ ਉਹ ਭਾਵਨਾ ਘਰ ਇੱਥੇ ਆਈ ਸੀ, ਤੁਹਾਡੇ ਡੇਰੇ ਤੇ ਆਈ ਸੀ?
ਸਾਡੇ ਤੇ ਆਈ ਦੀ ਜੀ ਅੱਜ ਤੋਂ ਤਿੰਨ ਸਾਲ ਪਹਿਲਾਂ, ਜਦੋਂ ਚੋਰੀ ਕਰਕੇ ਲੈ ਗਈ ਹੈ ਨਾ, ਕੱਪੜਾ ਲੀੜਾ ਬੰਨ੍ਹ ਕੇ ਲੈ ਗਈ, ਉਸ ਤੋਂ ਬਾਅਦ ਆਈ ਨਹੀਂ ਹੈਗੀ। ਅੱਜ ਉਹਦੀ ਡੈਥ ਹੋ ਗਈ ਹੈ ਤੇ ਅੱਜ ਕਹਿ ਰਹੀ ਹੈ ਮੈਂ ਚੇਲਾ ਆ। ਉਹ ਸਾਰਾ ਕਿੱਥੇ ਦਾ ਚੇਲਾ ਹੋ ਸਕਦਾ?
ਅੱਛਾ, ਉਹਦੇ ਉਹਨਾਂ ਉਹ- ਉਹਨਾਂ ਦੇ ਫੌਤ ਹੋਣ ਤੋਂ ਬਾਅਦ ਹੀ ਜਿਹੜੀ ਕਿ ਤੁਹਾਨੂੰ ਟੌਰਚਰ ਕਰਨ ਲੱਗੇ?
ਟੌਰਚਰ ਕਰਨ ਲੱਗੀ, ਦਸ ਦਿਨ ਹੋ ਗਏ ਕੱਲ੍ਹ ਦੇ ਇੰਨੀ ਟੈਨਸ਼ਨ ਦੇ ਵਿੱਚ ਘੁੰਮਦੇ, ਕਦੀ ਕਿਸੇ ਦਾ ਫੋਨ ਆ ਰਿਹਾ, ਕਦੀ ਕਿਸੇ ਦਾ ਫੋਨ ਆ ਰਿਹਾ ਜੀ ਸਾਨਾ ਫੈਸਲਾ ਕਰੋ, ਫੈਸਲਾ ਕਰੋ। ਕਾਹਦਾ ਫੈਸਲਾ ਕਰੀਏ? ਜਿਹੜੇ ਮਹੰਤਾਂ ਦੇ ਫੈਸਲੇ ਹੁੰਦੇ ਮਹੰਤਾਂ ਦੇ ਵਿੱਚ ਹੁੰਦੇ ਆ, ਪਿੰਡ ਦੀਆਂ ਪੰਚਾਇਤਾਂ ਨਹੀਂ ਕਰਾ ਸਕਦੀਆਂ।
ਆ ਜਿੰਨੇ ਤੁਹਾਡੇ ਜਿਹੜੇ ਜਿਹੜੇ ਆ ਦੂਜੇ ਵਾਰਸ ਆ, ਜਿਹੜੇ ਆ ਦੂਜੇ ਮਹੰਤ ਬੈਠੇ ਆ, ਇਹਨਾਂ ਨੂੰ ਕਦੋਂ ਕਾਜਲ ਮਹੰਤ ਨੇ ਜਿਹੜਾ ਹੈਗਾ ਆਪਣਾ ਚੇਲਾ ਬਣਾਇਆ ਔਰ ਕਦੋਂ ਆਪਣਾ ਵਾਰਸ ਬਣਾ ਕੇ
ਹਾਂਜੀ,
ਕਿੰਨੇ ਟਾਈਮ ਪਹਿਲਾਂ ਕੀਤਾ ਸੀ?
ਗਏ ਆ?
ਇਹਨਾਂ ਕੋਲ ਸਾਰੀਆਂ ਵੀਡੀਓ ਪਈਆਂ ਆ ਜੀ। ਆਹ ਪੁਰਾਣਾ ਆ ਪਹਿਲਾਂ ਦਾ।
ਕੋਈ ਵੀਡੀਓ ਹੈਗੀ ਆ ਤੇ ਸਾਨੂੰ ਕੋਈ
ਹਾਂਜੀ, ਸਾਨੂੰ ਵੀਡੀਓ ਦਿਖਾਉਂਦੇ ਪਹਿਲਾਂ ਦਾ ਆ। ਇਹਨਾਂ ਨੂੰ ਦੋ ਤਿੰਨ ਮਹੀਨੇ ਹੋ ਗਏ, ਠੀਕ ਹੈ ਜੀ, ਚੇਲਾ ਕੀਤੇ ਨੂੰ, ਔਰ ਮੈਨੂੰ ਬਾਰਾਂ ਸਾਲ ਹੋ ਗਏ। ਸਾਡੇ ਜਿਹੜੇ ਮਹੰਤਾਂ ਦਾ ਕੰਮ ਹੁੰਦਾ ਉਹ ਮਹੰਤਾਂ ਦੇ ਵਿੱਚ ਹੁੰਦਾ ਆ, ਉਹ ਕਿਸੇ ਪੰਚਾਇਤ 'ਚ ਨਹੀਂ, ਕਿਸੇ ਦੁਨੀਆਦਾਰ ਦਾ ਨਹੀਂ ਹੁੰਦਾ। ਠੀਕ ਹੈ ਜੀ।
ਇੱਕ ਇੱਕ ਹੋਰ ਦੱਸਿਓ, ਇੱਕ ਜਿਹੜੀ ਪ੍ਰਾਪਰਟੀ ਦਾ ਹੈਗਾ ਇਹ ਵਿਵਾਦ ਚੱਲਦਾ ਹੈਗਾ ਵੀ ਇੱਕ ਬੱਚੀ ਵੀ ਉਹਨੇ ਗੋਦ ਲਈ ਸੀ ਬਕਾਇਦਾ ਨਾ, ਵੀ ਇਹ ਜਿਹੜੀ ਪ੍ਰਾਪਰਟੀ ਹੈਗੀ ਆ, ਠੀਕ ਹੈ ਨਾ, ਵੈਸੇ ਤਾਂ ਕਿਸੇ ਵਿਲਾਇਤੀ ਦੀ ਨੂੰ ਤੁਹਾਡਾ ਕੇਸ ਚੱਲਦਾ ਹੈਗਾ, ਇਹ ਪ੍ਰਾਪਰਟੀ ਦਾ ਵਾਰਸ ਤੁਸੀਂ ਉਹ ਲੜਕੀ ਨੂੰ ਬਣਾਉਣਾ ਚਾਹੁੰਦੇ ਹੋ ਜਾਂ ਕੌਣ ਹੋਰ ਪਾਉਣਾ ਉਹਦਾ ਦਾਅਵੇਦਾਰ ਹੈਗਾ?
ਹਾਂਜੀ ਹਾਂਜੀ ਹਾਂਜੀ। ਇਹ ਪ੍ਰਾਪਰਟੀ ਦਾ ਵਾਰਸ ਸਾਡੀ ਗੁੜੀਆ, ਸਾਡੀ ਮਾਂ ਨੇ ਗੋਦ ਲਈ ਸੀ, ਉਹ ਸਾਡੀ ਧੀ ਆ।
ਜੀ।
ਉਹ ਮਾਲਕ ਆ, ਠੀਕ ਹੈ ਨਾ।
ਜੀ
ਪਿੰਡਾਂ 'ਚ ਜਾਵਾਂਗੇ ਅਸੀਂ ਸਾਰਿਆਂ ਦਾ, ਮਾਤਾ ਨੇ ਜਿੱਦਾਂ ਸਾਡੇ ਵੱਡਾ ਬਜ਼ੁਰਗਾਂ ਨੇ ਕਿਹਾ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਇਕੱਲੇ ਇਕੱਲੇ ਦੇ ਕੇ ਬਾਕੀ ਤੂੰ ਰੱਖਣਾ, ਜੋ ਖਰਚਾ ਲੈਣਾ ਦੇਣਾ ਵੀ ਤੂੰ ਕਰਨਾ ਆ, ਠੀਕ ਹੈ।
ਜੀ ਜੀ
ਮੈਂ ਉਹਨਾਂ ਦਾ ਵੱਡਾ ਚੇਲਾ, ਇਹ ਮੇਰੇ ਛੋਟੇ ਚੇਲੇ, ਇਹ ਮੇਰੇ ਛੋਟੇ ਆ, ਠੀਕ ਹੈ ਨਾ। ਇਸ ਕਰਕੇ ਇਹ ਜਿਹੜਾ ਇਹਦਾ ਮਾਲਕ ਆ, ਇਹ ਸਾਡੀ ਪਰੀ ਆ, ਉਹ ਸਾਡੀ ਧੀ ਆ, ਉਹ ਸਾਡੀ ਮਾਤਾ ਦੀ ਧੀ ਸੀ, ਸਾਡੀ ਵੀ ਧੀ ਆ, ਉਹਦਾ ਮਾਲਕ ਪਰੀ ਆ।
ਓਕੇ
ਔਰ ਪਿੰਡਾਂ ਦੇ ਵਿੱਚ ਅਸੀਂ ਜਾਵਾਂਗੇ, ਠੀਕ ਹੈ ਨਾ, ਜੋ ਮਹੰਤਾਂ ਦੇ ਵਿੱਚ ਆਉਣਾ ਜਾਣਾ ਸਾਡਾ ਆ, ਕਿਉਂਕਿ ਪਿੰਡ ਅਸੀਂ ਮੰਗਣੇ ਤਾਂ ਅਸੀਂ ਆਉਣਾ ਜਾਣਾ ਆ, ਉਹ ਦੁਨੀਆਦਾਰਾਂ ਦਾ ਜਾਣਾ ਆਉਣਾ ਨਹੀਂ।
ਇੱਕ ਗੱਲ ਦਾ ਹਾਂਜੀ,
ਇਹ ਪੰਚਾਇਤ ਸਾਨੂੰ ਇੰਨੀ ਟੌਰਚਰ ਕਰ ਰਹੀ ਹੈ, ਨੌ ਦਿਨ ਹੋ ਗਏ, ਇੰਨੇ ਫੋਨ ਆ ਰਹੇ, ਗੱਲਾਂ ਛੱਡ ਦੋ।
ਪੰਚਾਇਤ ਪੰਚਾਇਤ ਕੀ ਕਰ ਰਹੀ ਕੀ ਕਰ ਰਹੀ
ਪੰਚਾਇਤ ਟੌਰਚਰ ਵੀ ਸਾਨੂੰ ਫੈਸਲਾ ਕਰੋ, ਅਸੀਂ ਪੰਚਾਇਤ ਇਕੱਠੀ ਕੀਤੀ ਆ, ਕੀ ਪਤਾ ਕਾਹਦਾ ਭਾਨੋ ਨੂੰ ਲੈ ਕੇ ਫਿਰਦੇ ਆ ਵੀ ਸਾਨੂੰ ਫੈਸਲਾ ਕਰੋ, ਅਸੀਂ ਗੱਲ ਕਰਨੀ ਆ।
ਕਿਸ ਚੀਜ਼ ਦਾ ਕਿਸ ਚੀਜ਼ ਦਾ ਕਿਸ ਚੀਜ਼ ਦਾ ਫੈਸਲਾ? ਓਕੇ।
ਕਿਹੜੀ ਗੱਲ ਕਰਨੀ ਆ ਸਾਨੂੰ?
ਅੱਛਾ, ਜਿਹੜੀ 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 ਪਿੰਡ ਦੀ ਪੰਚਾਇਤ ਆ ਉਹ ਭਾਨੋ ਨੂੰ ਇੱਥੇ ਡੇਰੇ 'ਚ ਲਾਉਣਾ ਚਾਹੁੰਦੀ ਆ?
ਹਾਂ, ਉਹ ਭਾਨੋ ਨੂੰ ਲਿਆਉਣਾ, ਕਹਿੰਦੇ ਸਾਡੇ ਨਾਲ ਗੱਲ ਕਰਨੀ।
ਜਿਹੜੀ ਕਲੀਅਰ ਗੱਲ ਆ ਨਾ।
ਸਾਡੇ ਨਾਲ ਕਿਹੜੀ ਗੱਲ? ਜਿਹੜੀ ਮਹੰਤਾਂ ਦੀ ਗੱਲ ਮਹੰਤਾਂ 'ਚ ਹੁੰਦੀ ਆ, ਉਹ ਪੰਚਾਇਤਾਂ ਦੇ ਵਿੱਚ ਨਹੀਂ ਹੁੰਦੀ।
ਓਕੇ, ਜਿਹੜੀ ਕਿ ਤੁਸੀਂ ਉਹਨੂੰ ਐਕਸੈਪਟ ਨਹੀਂ ਕਰਦੇ।
ਅਸੀਂ ਅਸੀਂ ਉਹਨੂੰ ਕਰੇ ਨਹੀਂ ਸਕਦੇ। ਅੱਜ ਤੋਂ ਤਿੰਨ ਸਾਲ ਸਾਡੀ ਗੁਰੂ ਉਹਦੀ ਟੈਨਸ਼ਨ 'ਚ ਮਰੀ ਆ, ਅਸੀਂ ਉਹਨੂੰ ਕਿੱਦਾਂ ਬਾਲ ਲਈਏ, ਹਨਾ?
ਹਾਂਜੀ, ਤੁਸੀਂ ਅਹ, ਆਪਣੇ।
ਚਿੱਟਾ ਪੀਂਦੇ ਆ ਉਹ, ਚਿੱਟਾ ਵੇਚਦੇ ਆ, ਅਸੀਂ ਆਪਣੇ ਘਰ ਕਿੱਦਾਂ ਉਹਨਾਂ ਨੂੰ ਬਾਲ ਲਈਏ?
ਅਦਰਵਾਈਜ਼ ਕੱਲ ਅਦਰਵਾਈਜ਼ ਕੱਲ ਨੂੰ ਪ੍ਰਸ਼ਾਸਨ ਦੀ ਗੱਲ ਜਾਂਦੀ ਆ ਤਾਂ ਕੀ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਹਨਾ ਚਿੱਟੇ ਬਾਜ਼ਾਂ ਨੂੰ ਉਹਨਾਂ ਨੂੰ ਸਜ਼ਾ ਲਾਈ ਜਾਵੇ, ਜੋ ਸਾਨੂੰ ਉਹ ਟੌਰਚਰ ਕਰ ਰਹੇ ਆ। ਅਸੀਂ ਇੰਨੀ ਟੈਨਸ਼ਨ 'ਚ ਘੁੰਮ ਰਹੇ ਆ ਔਰ ਅਸੀਂ ਆਪਣੇ ਪਿੰਡਾਂ 'ਚ ਜਾਂਦੇ ਆ, ਸਾਨਾ ਕੋਈ ਹਵੀ ਨਵੀ ਹੁੰਦੀ ਆ, ਉਹ ਬਾਪ ਨਾਲ ਜ਼ਿੰਮੇਵਾਰ ਆ ਜਾਂ ਉਹ ਪੰਚਾਇਤ ਜਿਹੜੀ ਉਹਦੇ ਨਾਲ ਖੜਦੀ ਆ ਉਹ ਜ਼ਿੰਮੇਵਾਰ ਆ, ਠੀਕ ਹੈ ਨਾ। ਇੱਕ ਵਿਸ਼ਾਲ ਮੁੰਡਾ ਚਿੱਟਾ ਪੀਂਦਾ, ਉਹਦੇ ਨਾਲ ਰਹਿੰਦਾ, ਚਿੱਟਾ ਵੇਚਦੇ ਆ, ਇਹ ਜ਼ਿੰਮੇਵਾਰ ਆ। ਸਾਨੂੰ ਕੱਲ੍ਹ ਨੂੰ ਕੁਛ ਵੀ ਹੋ ਜਾਂਦਾ ਆ ਪਿੰਡਾਂ ਦੇ ਵਿੱਚ ਜਾਂਦਿਆਂ ਨੂੰ, ਬਿਹਾਰ ਸ਼ਹਿਰ ਕਿਤੇ ਵੀ ਕੁਛ ਹੁੰਦਾ, ਉਹਦੇ ਜ਼ਿੰਮੇਵਾਰ ਉਹ ਆ।
ਸਰਪੰਚ ਸਾਹਿਬ, ਤੁਹਾਡੇ ਪਿੰਡ ਵਿੱਚ ਇੱਕ ਕੱਲ੍ਹ ਦਾ ਡਿਸਪਿਊਟ ਚੱਲ ਰਿਹਾ ਹੈਗਾ। ਕਾਜਲ ਮਾਈ ਮਹੰਤ ਸੀ ਜਿਹੜੇ ਇੱਥੇ ਵਧਾਈਆਂ ਵਧੂਈਆਂ ਲੈਣ ਦਾ ਕੰਮ ਕਰਦੇ ਸੀਗੇ ਨਾ, ਤੇ ਉਹ ਪਿਛਲੇ ਦਿਨੀ ਫੌਤ ਹੋ ਗਿਆ ਸੀ।
ਹਾਂਜੀ।
ਤਾਂ ਉਹਨਾਂ ਦਾ ਇਹ ਜਿਹੜੇ ਇੱਥੇ ਚੇਲੇ ਹੈਗੇ ਆ, ਚਾਰ ਚੇਲੇ ਹੈਗੇ ਆ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈਗੀ ਆ ਤੇ ਉਹਨਾਂ ਨੇ ਐਲੀਗੇਸ਼ਨ ਵੀ ਲਾਏ ਹੈਗੇ ਆ ਪਿੰਡ ਦੀ ਪੰਚਾਇਤ ਉੱਤੇ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਨਹੀਂ ਦਿੱਤੀ ਹੈਗੀ, ਬੀੜ ਨਹੀਂ ਦਿੱਤੀ ਹੈਗੀ, ਉਹਨਾਂ ਦਾ ਭੋਗ ਪਾਉਣਾ ਸੀ। ਤੇ ਹੋਰ ਵੀ ਕੱਲ੍ਹ ਤੁਸੀਂ ਇੱਕ ਮੈਂ ਕਿਹਾ ਪੰਚਾਇਤ ਹੋਈ ਸੀ, ਠੀਕ ਹੈ ਨਾ, ਉਹ ਕੀ ਸਾਰਾ ਮਸਲਾ ਸੀ? ਕੱਲ੍ਹ ਕਦ ਲਈ ਤੁਸੀਂ ਇਕੱਠੇ ਹੋਏ ਸੀ, ਕੀ ਮਸਲਾ ਸੀ ਸਾਰਾ?
ਦੇਖੋ ਭਾਜੀ, ਪਹਿਲੀ ਗੱਲ ਤਾਂ ਇਹ ਆ ਕਿ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਮਨਾਹੀ ਨਹੀਂ ਕੀਤੀ ਹੈਗੀ।
ਜੀ।
ਹਾਂਜੀ, ਤੇ ਦੂਸਰੀ ਗੱਲ ਜਿਹੜਾ ਇਹਨਾਂ ਦਾ ਮ- ਅਹ ਪੰਚਾਇਤ ਦਾ ਮਸਲਾ ਆ, ਅਸੀਂ ਇਹਨਾਂ ਦੀ ਦੋਨਾਂ ਧਿਰਾਂ ਦੀ ਲੜਾਈ ਹੋ ਰਹੀ ਸੀ, ਤੂੰ ਤੂੰ ਮੈਂ ਮੈਂ। ਅਸੀਂ ਇਹਨਾਂ ਨੂੰ ਇਹ ਇੱਕ ਆਪਣੇ ਚੰਨੀ ਤੇ ਆਪਣੇ ਪੰਮਾ ਤੇ ਇੱਕ ਬਾਨੋ ਨਾਂ ਦੀ ਮਹੰਤਾ, ਉਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਹੋਈ ਸੀ।
ਕਿਹਨਾਂ ਦੀ ਕਿਹਨਾਂ ਦੀ ਜੀ? ਓਕੇ
ਬਾਨੋ ਸਾਡੇ ਕੋਲ ਆਈ ਸੀ, ਕਹਿੰਦੀ ਕਿ ਸਾਡਾ ਬਹਿ ਕੇ ਤੁਸੀਂ ਫੈਸਲਾ ਕਰਵਾ ਦਿਓ।
ਜੀ
ਅਸੀਂ ਵੀ ਆਪਣੇ ਪਿੰਡ ਨੂੰ ਦੇਖਦੇ ਵੀ ਸਾਡੇ ਪਿੰਡ ਦਾ ਮਾਹੌਲ ਨਾ ਖਰਾਬ ਹੋਵੇ, ਇਸੇ ਕਰਕੇ ਅਸੀਂ ਇਹਨਾਂ ਨੂੰ ਬਿਠਾ ਕੇ ਜਾਣੀ ਕਿ ਇਹਨਾਂ ਦਾ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ।
ਜੀ ਜੀ
ਉਸ ਤੋਂ ਬਾਅਦ ਜੇ ਸਾਡੇ ਇਹ ਪੰਚਾਇਤ ਵਿੱਚ ਨਹੀਂ ਆਏ ਤਾਂ ਅਸੀਂ ਉੱਥੇ ਬੰਦ- ਮਸਲਾ ਬੰਦ ਕਰ ਦਿੱਤਾ, ਫਿਰ ਮੁੜ ਕੇ ਅਸੀਂ ਇਹਨਾਂ ਨੂੰ ਬੁਲਾਇਆ ਨਹੀਂ ਹੈਗਾ।
ਠੀਕ ਆ।
ਹਾਂਜੀ,
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਜਿਹੜੀ ਭਾਨੋ ਆ, ਤੁਸੀਂ ਉਹਦੀ ਸਪੋਰਟ ਕਰਦੇ ਆ ਜੀ?
ਦੇਖੋ ਜੀ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ ਹੈਗੇ, ਨਾ ਅਸੀਂ ਇਹਨਾਂ ਤੋਂ ਕੁਛ ਲੈਣਾ ਦੇਣਾ ਆ। ਸਿਰਫ ਉਹ ਸਾਡੇ ਕੋਲ ਆਏ ਸੀ। ਦੇਖੋ, ਸਾਡੇ ਪਿੰਡ ਦੇ ਵਿੱਚ ਉਹਦਾ ਆਧਾਰ ਕਾਰਡ ਪ੍ਰੂਫ ਸਾਰੇ ਉਹਦੇ ਇੱਥੇ ਦੇ ਆ, ਉਹ ਇੱਥੇ ਦੀ ਵਸਨੀਕ ਆ। ਉਹਨੇ ਆ ਕੇ ਸਾਨੂੰ ਕਿਹਾ ਕਿ ਵੀ ਸਾਡਾ ਤੁਸੀਂ ਫੈਸਲਾ ਕਰਾਓ, ਸਾਡੀ ਲੜਾਈ ਹੋਣ ਦਾ ਡਰ ਆ। ਦੇਖੋ, ਹੁਣ ਜੇ ਆਪਣੇ ਕੋਈ ਪਿੰਡ ਵਿੱਚ ਰਹਿੰਦਾ ਆ ਵਸਨੀਕ ਤਾਂ ਆਪਾਂ ਨੂੰ ਉਹਨਾਂ ਦੀ ਗੱਲ ਸੁਣਨੀ ਪੈਣੀ ਆ। ਅਸੀਂ ਤਾਂ ਬਹਿ ਕੇ ਇਹਨਾਂ ਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਤੋਂ ਵੱਧ ਸਾਨੂੰ ਇਹਨਾਂ ਬਾਰੇ ਕੋਈ ਨਹੀਂ ਪਤਾ, ਨਾ ਅਸੀਂ ਇਹਨਾਂ ਦੀ ਦਖਲ ਨਹੀਂ ਜੀ।
ਜਾਣੀ ਕਿ ਆਪਸ ਵਿੱਚ ਸੈਟੀਸਫਾਈ ਨਹੀਂ ਹੋਏ? ਠੀਕ ਆ।
ਹਾਂਜੀ, ਇਹ ਆਏ ਨਹੀਂ, ਪੰਚਾਇਤ ਵਿੱਚ ਆਏ ਨਹੀਂ।
ਔਰ ਜਿਹੜਾ ਇੱਕ
ਦਸ ਮਿੰਟ ਦਾ ਦੇ ਕੇ ਪੰਜ ਘੰਟੇ ਇਹਨਾਂ ਦੀ ਅਸੀਂ ਯਾਨੀ ਕਿ ਵੇਟ ਕਰਦੇ ਰਹੇ।
ਹੁਣ ਜਿਹੜਾ ਪੰਚਾਇਤ ਹੈ ਉਹਦਾ ਕੀ, ਹੁਣ ਤੁਸੀਂ ਆਪਣੀ ਪੰਚਾਇਤ ਵੱਲੋਂ ਕੀ ਕਹਿਣਾ ਚਾਹੁੰਦੇ ਆ ਵੀ ਇਸ ਮਸਲੇ ਦਾ ਕਿੱਦਾਂ ਹੱਲ ਹੋਵੇ?
ਹਾਂਜੀ, ਦੇਖੋ ਭਾਈ ਸਾਹਿਬ, ਅਸੀਂ ਇਸ ਮਸਲੇ ਵਿੱਚ ਪੈਂਦੇ ਨਹੀਂ ਹੈਗੇ, ਚਾਹੇ ਡੇਰੇ ਤੇ ਕਿਸੇ ਨੂੰ ਬਿਠਾਉਣ ਨਾ ਬਿਠਾਉਣ, ਬਸ ਸਾਡਾ ਇੱਕੋ ਹੀ ਆ ਸਾਰੇ ਪਿੰਡ ਦਾ, ਸਾਰੇ ਆਪਣੀ ਪੰਚਾਇਤ ਦਾ ਵੀ ਯਾਨੀ ਜਿਹੜੀ ਵਧਾਈ ਆ ਅਸੀਂ ਬੰਨਣੀ ਆ। ਜੇ ਤਾਂ ਯਾਨੀ ਕਿ ਸਾਡੇ ਕਹਿਣੇ 'ਚ ਠੀਕ ਆ, ਠੀਕ ਆ, ਨਹੀਂ ਤਾਂ ਅਸੀਂ ਪਿੰਡ ਦੀ ਵਧਾਈ ਕਿਸੇ ਨੂੰ ਦੇਣੀ ਨਹੀਂ, ਬਸ ਇਹੀ ਆ।
ਤੇ ਜੇ ਪਿੰਡ ਦਾ ਮਾਹੌਲ ਖਰਾਬ ਹੁੰਦਾ, ਕੁਛ ਵੀ ਹੁੰਦਾ, ਫਿਰ ਉਹਦਾ ਕੀ ਹੈਗਾ ਜੀ?
ਦੇਖੋ ਜੀ, ਜੇ ਪਿੰਡ ਦਾ ਇਹਨਾਂ ਦੇ ਕਰਕੇ ਮਾਹੌਲ ਖਰਾਬ ਹੁੰਦਾ, ਇਹ ਆਪ ਜ਼ਿੰਮੇਵਾਰ ਆ। ਅਸੀਂ ਇਹਦੇ ਵਿੱਚ ਕੋਈ ਕੁਛ ਨਹੀਂ ਕਰ ਸਕਦੇ। ਅਸੀਂ ਆਪਣੇ ਪਿੰਡ ਦੇ ਨਾਲ ਆ, ਜਿੱਦਾਂ ਸਾਨੂੰ ਪਿੰਡ ਕਹੂਗਾ ਅਸੀਂ ਉਸ ਤਰ੍ਹਾਂ ਐਕਸ਼ਨ ਲਵਾਂਗੇ। ਹਾਂਜੀ।
ਪਰ ਜੀ ਅੱਜ ਪਿੰਡ ਗੜਾ ਵਿਖੇ ਮਾਈ ਕਾਜਲ ਮਹੰਤ ਦੇ ਘਰੇ ਇੱਕ ਪ੍ਰੈਸ ਕਾਨਫਰੰਸ ਹੋਈ ਆ।
ਜੀ। ਹਾਂਜੀ।
ਪਿਛਲੇ ਦਿਨੀ ਕਾਜਲ ਮਾਈ ਮਹੰਤ ਦੀ ਆ ਫੌਤ ਹੋ ਗਈ ਹੈ ਨਾ, ਤੁਸੀਂ ਉਹਨਾਂ ਦੇ ਚੇਲੇ ਸੀ ਮੇਰਾ ਖਿਆਲ, ਠੀਕ ਆ ਨਾ?
ਹਾਂਜੀ ਹਾਂਜੀ। ਜੀ ਜੀ।
ਤੇ ਹੁਣ ਉਹਨਾਂ ਦੇ ਜਿਹੜੇ ਚਾਰ ਹੋਰ ਚੇਲੇ ਹੈਗੇ ਆ, ਠੀਕ ਆ ਨਾ, ਉਹਨੇ ਪ੍ਰੈਸ ਕਾਨਫਰੰਸ ਕੀਤੀ ਹੈਗੀ ਆ ਵੀ ਜਿਹੜੀ ਭਾਨੋ ਮਹੰਤ ਹੈਗੀ ਆ, ਵੀ ਸਾਡੇ ਜਿਹੜੀ ਗੁਰੂ ਮਾਂ ਸੀਗੀ ਕਾਜਲ ਮਹੰਤ, ਉਹਨਾਂ ਨੇ ਉਹਨਾਂ ਨੂੰ ਅਹ ਬੇਦਖਲ ਕੀਤਾ ਹੋਇਆ ਸੀਗਾ, ਠੀਕ ਆ, ਤਿੰਨ ਚਾਰ ਸਾਲ ਤੋਂ ਸਾਡੇ ਡੇਰੇ ਨਹੀਂ ਆਉਂਦੇ ਸੀ, ਠੀਕ ਆ ਨਾ?
ਹਾਂਜੀ। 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 ਅੱਛਾ ਜੀ। ਅੱਛਾ ਜੀ।
ਤੇ ਅਸੀਂ ਚਾਰ ਉਹਦੇ ਦਾਅਵੇਦਾਰ ਹੈਗੇ ਆ ਤੇ ਜਿੰਨੇ ਪਿੰਡ ਹੈਗੇ ਆ ਅਸੀਂ ਉਹ ਮੰਗਣੇ ਹੈਗੇ ਆ।
ਅੱਛਾ ਜੀ।
ਤੇ ਕਾਜਲ ਅਹ, ਜਿਹੜੀ ਭਾਨੋ ਮਹੰਤ ਹੈਗੀ ਆ, ਸਾਨੂੰ ਧਮਕੀਆਂ ਦਿੰਦੀ ਹੈਗੀ ਆ, ਠੀਕ ਆ, ਜਾਨੋਂ ਮਾਰਨ ਦੀਆਂ, ਤੇ ਉੱਥੇ ਧੱਕੇ ਨਾਲ ਡੇਰੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੀ ਹੈਗੀ ਆ।
ਅੱਛਾ ਜੀ। ਅੱਛਾ ਜੀ।
ਕੀ ਸੱਚਾਈ ਹੈਗੀ ਸਾਰੀ?
ਸੱਚਾਈ ਇੱਦਾਂ ਹੈ ਬਾਬੂ ਜੀ, ਪਹਿਲੀ ਗੱਲ ਤਾਂ ਮੇਰੀ ਗੱਲ ਸੁਣੋ, ਜੇ ਅਗਰ ਮੈਂ ਬੇਦਖਲ ਕੀਤਾ ਹੁੰਦਾ ਨਾ ਤੇ ਮੇਰੇ ਆਧਾਰ ਕਾਰਡ, ਵੋਟਰ ਕਾਰਡ, ਸਾਰੇ ਚੀਜ਼ਾਂ ਤੋਂ ਨਾ ਮੇਰੇ ਨਾਂ ਕਟਾਇਆ ਹੁੰਦਾ, ਮੇਰੇ ਗੁਰੂ ਜੀ ਨਾਂ ਕਟਾਏ ਹੁੰਦੇ।
ਜੀ। ਜੀ।
ਬਟ ਤੁਸੀਂ ਇਹ ਦੇਖੋ ਕਿ ਮੇਰੇ ਅੱਜ ਦੇ ਪ੍ਰੂਫ ਨਹੀਂ ਬਣੇ ਆ। ਮੇਰੇ ਭਾਵੇਂ ਪ੍ਰੂਫ ਦੀ ਇਨਕੁਆਇਰੀ ਕਰਾ ਸਕਦੇ ਆ ਕਿ ਮੈਂ ਕਦੋਂ ਕਿੰਨੇ ਚਿਰ 'ਚ ਵੋਟ ਪਾ ਰਹੀ ਹਾਂ, ਕਿੰਨੇ ਚਿਰ 'ਚ ਮੇਰਾ ਆਧਾਰ ਕਾਰਡ ਬਣਿਆ, ਕਿੰਨੇ ਚਿਰ 'ਚ ਬਣਿਆ। ਜੋ ਇਹ ਚਾਰ ਦਾਅਵੇਦਾਰ ਕਰ ਰਹੇ ਨਾ, ਜਿਹੜੀ ਕਿ ਮੈਂ ਕਾਜਲ ਮਹੰਤ ਦੇ ਚੇਲਾ, ਇਹਨਾਂ ਦੀ ਉਹ ਚਾਰੋਂ ਪਰਚੀਆਂ ਦੇ ਇਨਕੁਆਇਰੀ ਕੀਤੀ ਜਾਵੇ,
ਓਕੇ।
ਇਹ ਇਨਕੁਆਇਰੀ ਕੀਤੀ ਜਾਵੇ ਕਿ ਕਿੱਥੋਂ ਬਣਿਆ, ਕਦੋਂ ਬਣਿਆ। ਇਹ ਜੇ ਕਰਨੈਲ ਕੌਰ ਉੱਥੇ ਇੱਕ ਬੈਠੀ ਹੈ ਨਾ, ਉਹ ਦੋ ਨੰਬਰ ਤੇ ਹੀ ਕੰਮ ਕਰਦੀ ਉੱਥੇ।
ਅੱਛਾ।
ਇਹ ਉਹ ਬਣਾ ਬਣਾ ਕੇ ਸਰਟੀਫਿਕੇਟ, ਕਿਸੇ ਦਾ ਆਧਾਰ ਕਾਰਡ, ਕਿਸੇ ਦਾ ਕੋਈ ਪ੍ਰੂਫ, ਇਹ ਉਹ ਕੰਮ ਕਰਦੀ। ਇੱਕ ਸੋਨੀ ਥੱਲੇ ਦੀ ਹੈ। ਇਹ ਦੋਨੋਂ ਇਦਾਂ ਦੋ ਨੰਬਰ ਤੇ ਹੀ ਕੰਮ ਕਰਦੇ ਹੈ।
ਠੀਕ।
ਬਾਕਾ ਬਾਕੀ ਮੇਰੇ ਪੰਚਾਇਤ ਚੋਂ ਆਪਣੇ ਜਾ ਕੇ ਕਿਸੇ ਵੀ ਪਿੰਡ 'ਚ ਵੀ ਪੁੱਛ ਲਓ ਕਿ ਮੈਂ ਕਿੰਨੇ ਚਿਰ ਦੀ ਵਸਨੀਕ ਔਰ ਕਿੰਨੇ ਚਿਰ ਦੇ ਮੇਰੇ ਪ੍ਰੂਫ ਬਣੇ ਆ, ਬਾਕਾਇਦਾ ਤੁਸੀਂ ਮੈਨੂੰ ਦੇਖ ਸਕਦੇ ਹੋ।
ਜੀ। ਤੇ ਕੱਲ ਜਿਹੜੀ ਪੰਚਾਇਤ ਹੋਈ ਸੀ ਉਹਦੇ ਵਿੱਚ ਕੀ ਤੁਹਾਡਾ ਸੈਟੀਸਫੈਕਸ਼ਨ ਹੋਇਆ?
ਪੰਚਾਇਤ ਦੇ ਵਿੱਚ ਰੋਲ ਇਹਦਾ ਸੀ ਜੀ ਕਿ ਮੈਂ ਆਪਣੇ ਪੰਚਾਇਤ ਦੇ ਮੂਹਰੇ ਮੈਂ ਗੁਹਾਰ ਲਗਾਈ ਸੀ, ਮੇਰਾ ਰਾਜੀਨਾਮਾ ਕਰੋ, ਮੈਨੂੰ ਬਿਠਾ ਕੇ ਰਾਜੀਨਾਮਾ ਕਰਾਓ।
ਜੀ।
ਉਹਨਾਂ ਤਾਂ ਰਾਜੀਨਾਮਾ ਕਰਾਉਣ ਦੀ ਗੱਲ ਕੀਤੀ ਸੀ ਜੀ।
ਜੀ।
ਉਹਨਾਂ ਦੇ ਵਿੱਚ ਵੀ ਕੋਈ ਹੱਥ ਇੱਦਾਂ ਦੀ ਹੈ ਨਹੀਂ। ਉਹ ਰਾਜੀਨਾਮਾ ਕਰਾਉਣ ਦੇ ਕਰਕੇ ਉਹ ਨੱਠ ਭਗਾਈ ਉਹਨਾਂ ਨੇ ਕੀਤਾ ਕਿ ਚਲੋ ਇਹਨਾਂ ਦਾ ਬਹਿ ਕੇ ਰਾਜੀਨਾਮਾ ਹੋ ਜਾਵੇ ਕਿ ਪਿੰਡ ਦਾ ਮਾਹੌਲ ਨਾ ਖਰਾਬ ਹੋਵੇ।
ਜੀ। ਜੀ।
ਬਟ ਅਹ ਸਾਨੂੰ ਟਾਈਮ ਦੇ ਕੇ ਨਾ ਚੰਨੀ, ਉਹਨਾਂ ਨੇ ਸਾਨੂੰ ਟਾਈਮ ਦਿੱਤਾ, ਟਾਈਮ ਦੇ ਕੇ ਤੇ ਸਾਨੂੰ ਉਹਦੇ ਬਾਅਦ ਮੁੜ ਕੇ ਸਾਨੂੰ ਗਿਰਿਆ ਕਰਾ ਕੇ ਮੁੜ ਕੇ ਆਏ ਨਹੀਂ। ਚਾਰ ਪੰਜ ਘੰਟੇ ਸਰਪੰਚ ਜੀ ਸਾਰੇ ਬੈਠੇ ਰਹੇ।
ਜਿਹੜੀ ਕਾਜਲ ਮਹੰਤ ਨੇ ਲੜਕੀ ਗੋਦ ਲਈ ਸੀ ਤੁਹਾਡੇ ਗੁਰੂ ਨੇ, ਉਹਦਾ ਜਿਹੜਾ ਹੈਗਾ ਉਹ ਕਾਜਲ ਮਹੰਤ ਨੇ ਤੁਹਾਨੂੰ ਪਤਾ ਵੀ ਉਹ ਜੀਂਦੇ ਜੀ ਉਹਦੇ ਨੂੰ ਕੀ ਵਾਰਸ ਬਣਾਇਆ ਜਾਂ ਕੀ ਉਹਦਾ ਅਗਾਂਹ ਅਗਲਾ ਭਵਿੱਖ ਹੋਊਗਾ?
ਹਾਂਜੀ ਹਾਂਜੀ। ਨਹੀਂ ਅ, ਭਾਜੀ, ਇਹਦੇ ਬਾਰੇ ਮੈਨੂੰ ਪਤਾ ਨਹੀਂ, ਮਗਰ ਜਿੱਥੇ ਤੱਕ ਮੈਂ ਮੇਰੇ ਖਿਆਲ ਸੇ ਹੈ ਨਾ ਕਿ ਮੇਰੀ ਕੁੜੀ ਨੂੰ ਹੱਕ ਦਿੱਤਾ ਜਾਵੇ, ਠੀਕ ਆ। ਉਹ ਮੈਂ ਜ- ਉਹ ਛੋਟੀ ਜਿਹੀ ਬੱਚੀ ਪਾਲੀ ਹੈ ਮੇਰੇ ਗੁਰੂ ਨੇ, ਉਹਨੂੰ ਹੱਕ ਦਿੱਤਾ ਜਾਵੇ। ਜੋ ਮਕਾਨ 'ਚ ਹਿੱਸਾ ਉਹ 'ਚ ਮਿਲੇ ਉਹਨੂੰ। ਸੋਨਾ ਜਿਹੜਾ ਗਾਇਬ ਹੋਇਆ ਹੈ, ਮੇਰੇ ਗੁਰੂ ਜੀ ਦਾ ਸੋਨਾ ਗਾਇਬ ਹੋਇਆ, ਕੁਝ ਫਗਵਾੜੇ ਸੋਨੀਆ ਮਹੰਤ ਦੇ ਕੋਲ ਪਿਆ, ਕੁਝ ਚੰਨੀ ਨੇ ਗਾਇਬ ਕਰਾ ਕਰਾ ਕੇ ਇੱਧਰ ਰੱਖੇ ਹੈ, ਉਹ ਮੇਰੇ ਕੁੜੀ ਨੂੰ ਮਿਲਣਾ ਚਾਹੀਦਾ।
ਓਕੇ।
ਹਾਂਜੀ, ਕਿਸੇ ਦਾ ਕੋਈ ਹੱਕ ਨਹੀਂ ਹੈ। ਹੱਕ ਕਿ ਮੇਰਾ ਹੈ ਔਰ ਦੇਖੋ ਕੁੜੀ ਦਾ ਹੈ, ਕੁੜੀ ਦਾ ਸਭ ਤੋਂ ਪਹਿਲੇ ਮੇਰੇ ਕੁੜੀ ਦਾ ਹੈ।
ਓਕੇ।
ਹਾਂ, ਤਾਂ ਜਦੋਂ ਕਿ ਸਭ ਤੋਂ ਦੀ ਅਹ, ਬੇਨਤੀ ਇਹ ਹੈ ਕਿ ਮੇਰੇ ਕੁੜੀ ਦਾ ਹੱਕ ਦਿੱਤਾ ਜਾਵੇ। ਕਿਸੇ ਨੂੰ ਮਿਲੇ ਨਾ ਮਿਲੇ, ਮੈਨੂੰ ਵੀ ਨਾ ਮਿਲੇ, ਬਟ ਮੇਰੇ ਕੁੜੀ ਨੂੰ ਦਿਓ ਜ਼ਰੂਰ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਤੁਸੀਂ ਵੀ ਦਾਅਵੇਦਾਰ ਹੈਗੇ ਆ ਉਹਦੇ ਵਿੱਚ।
ਹਾਂਜੀ, ਮੈਂ ਦਾਅਵੇਦਾਰ ਹਾਂ।
ਜੇ ਤੁਹਾਡਾ ਹੱਕ ਤੁਹਾਨੂੰ ਨਹੀਂ ਮਿਲਦਾ, ਫਿਰ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਮੇਰਾ ਕੀ ਹੋਊਗਾ? ਮੈਂ ਫਾਹਾ ਲੈ ਕੇ ਅਗਲਾ ਕਿ ਮੈਂ ਮਰ ਜਾਊਂਗਾ, ਅੰਦਰ ਗੇਟ ਦੇ ਮੂਹਰੇ, ਕੰਮ ਖਤਮ ਜੀ। ਮੈਂ ਤਾਂ ਅੱਗੇ ਮਰੀ ਪਈ ਹਾਂ, ਹੁਣ ਵੀ ਮਰ ਜਾਊਂਗੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।